ਅੱਜ ਜਿਹੜੇ ਪਸ਼ੂ ਜਿਹੜੇ ਇਹਨਾਂ ਦੇ
ਇਹ ਇਹਨਾਂ ਦੇ ਪਸ਼ੂਆਂ ਦੀ ਜਿਹੜੀ ਡੈਥ ਹੋਈ ਨਾ, ਮੈਨੂੰ ਇਨਫੋਰਮੇਸ਼ਨ ਅੱਜ ਹੀ ਮਿਲੀ ਹੈ। ਇਹ OPI poisoning ਹੁੰਦੀ ਹੈ, ਆਰਗੈਨੋਫਾਸਫੇਟ ਇਨਸੈਕਟੀਸਾਈਡਸ। ਇਹ ਸਾਨੂੰ ਉਹਦੇ ਕੇਸ ਲੱਗ ਰਹੇ ਆ। ਬਾਕੀ ਡਿਟੇਲ ਚ ਡਾਕਟਰ ਮਨੀਸ਼ ਗੁਪਤਾ, ਸੀਨੀਅਰ ਵੈਟਰਨਰੀ ਅਫਸਰ ਅਜਨਾਲਾ ਨੇ, ਇਹਨਾਂ ਦੀ ਤਹਿਸੀਲ ਦੇ ਇੰਚਾਰਜ ਨੇ, ਤੁਸੀਂ ਡਿਟੇਲ ਚ ਇਹਨਾਂ ਨੂੰ ਦੱਸ ਦਿਓ।
ਸਰ, ਤੁਸੀਂ ਕਹਿਣ ਡਏ ਹੋ ਕਿ ਅੱਜ ਤੁਹਾਨੂੰ ਇਨਫੋਰਮੇਸ਼ਨ ਮਿਲੀ, ਪਰ ਕਾਫੀ ਦਿਨਾਂ ਤੋਂ ਇਹਨਾਂ ਦੇ ਪਸ਼ੂ ਬਿਮਾਰ, 5-6 ਦਿਨਾਂ ਤੋਂ। ਤੁਹਾਨੂੰ ਪਹਿਲਾਂ ਨਹੀਂ ਇਨਫੋਰਮੇਸ਼ਨ ਮਿਲੀ ਜੀ?
ਨਹੀਂ, ਇਹ ਟ੍ਰੀਟਮੈਂਟ ਕਰ ਰਹੇ ਨੇ ਸੀਨੀਅਰ ਵੈਟਰਨਰੀ ਅਫਸਰ ਆਪਣੀ ਨਿਗਰਾਨੀ 'ਚ, ਡਾਕਟਰ ਪੰਨੂ ਨੇ ਨਾਲ ਸੀਨੀਅਰ ਵੈਟਰਨਰੀ ਅਫਸਰ ਅਟਾਰੀ, ਟ੍ਰੀਟਮੈਂਟ ਕਰ ਰਹੇ ਨੇ ਰੈਗੂਲਰ।
ਸਰ, ਇੱਕ ਮੂੰਹ ਖੋਰ ਦੀ ਬਿਮਾਰੀ ਚੱਲ ਰਹੀ ਹੈ, ਲੱਗਦਾ ਉਹਦਾ ਕਿਤੇ ਇਸ ਨਾਲ ਕੰਟੈਕਟ ਹੈਗਾ?
1% ਵੀ ਨਹੀਂ, ਟੀਕੇ ਵੀ ਲੱਗੇ ਹੋਏ ਆ ਇਹਨਾਂ ਦੇ ਸਾਰੇ ਮੂੰਹ ਖੁਰ ਦੇ ਤੇ ਉਹਦੇ ਕੋਈ ਸਿੰਪਟਮ ਵੀ ਨਹੀਂ ਹੈ।
ਕਿ ਬਹੁਤ ਜਗ੍ਹਾ ਤੋਂ ਇਹ ਵੀ ਗੱਲ ਸਾਹਮਣੇ ਆਈ ਸੀ ਕਿ ਬਹੁਤ ਸਾਰੇ ਪਸ਼ੂਆਂ ਨੂੰ ਮੈਡੀਸਨ ਨਹੀਂ ਦਿੱਤੀ ਗਈ ਜੀ। ਵੇਰਕੇ ਤੋਂ ਜਿਸ ਤਰੀਕੇ ਨਾਲ ਮਾਮਲਾ ਸਾਹਮਣੇ ਆਇਆ ਸੀ, ਉੱਥੇ ਵੀ ਤੁਸੀਂ ਜਿਹੜਾ ਪਹੁੰਚੇ ਸੀ, ਤੁਹਾਡੇ ਵਿਭਾਗ ਦੇ ਅਧਿਕਾਰੀ ਪਹੁੰਚੇ।
ਨਹੀਂ, ਇੱਥੇ ਮੂੰਹ ਖੁਰ ਵਾਲਾ ਕੋਈ ਕੇਸ ਨਹੀਂ ਆਪਣੇ ਜ਼ਿਲ੍ਹੇ 'ਚ ਹੈਗਾ। ਇਹਨਾਂ ਨੂੰ ਵੈਕਸੀਨ ਲੱਗੀ ਹੋਈ ਹੈ, ਇਹਨਾਂ ਦੇ ਸਾਰੇ ਐਨੀਮਲਸ ਨੂੰ ਮੂੰਹ ਖੁਰ ਦੀ ਵੈਕਸੀਨੇਸ਼ਨ ਲੱਗੀ ਹੋਈ ਹੈ। ਤਾਂ ਕਰਕੇ ਡਾਇਗਨੋਸ ਪ੍ਰੋਬਲਮ ਆ ਰਹੀ ਹੈ ਨਾ ਵੀ ਚੀਜ਼ ਕੀ ਹੈ ਇਹ। ਹੁਣ ਕਲੀਅਰ ਹੋ ਰਿਹਾ ਕਿ OPI poisoning ਹੈ ਇਹ, ਆਰਗੈਨੋਫਾਸਫੇਟ ਇਨਸੈਕਟੀਸਾਈਡਸ। ਹੁਣ ਉਹਦਾ ਸੋਰਸ
ਇਹਨੂੰ ਸਰ ਸਮਝਾ ਦਿਓ ਕਿਸਾਨਾਂ ਨੂੰ ਪੰਜਾਬੀ 'ਚ ਕੀ ਸਰ।
ਡਾਕਟਰ ਪੰਨੂ, ਤੁਸੀਂ ਡਿਟੇਲ 'ਚ ਦੱਸੋ ਜੀ।
ਇਹ ਕਿੱਥੇ ਜਿਹੜਾ ਪਹੁੰਚੇ ਹੋ, ਕੀ ਮਾਮਲਾ ਕੀ ਹੈ ਜੀ?
ਮਾਮਲਾ ਇਦਾਂ ਹੈ ਕਿ ਪਿਛਲੇ 5-6 ਦਿਨ ਤੋਂ ਪਸ਼ੂ ਇਹਨਾਂ ਦੇ ਬਿਮਾਰ ਹੋਣੇ ਸ਼ੁਰੂ ਹੋਏ ਸੀ ਔਰ ਜਿਹੜੇ ਲੱਛਣ ਆਉਂਦੇ ਸੀ, ਉਹ ਸਾਹ ਦੀ ਤੰਗੀ ਦੇ ਲੱਛਣ ਆਉਂਦੇ ਸੀਗੇ, ਨਮੋਨੀਆ ਦੇ। ਫਿਰ ਪਹਿਲੇ ਤਾਂ ਅਸੀਂ ਇਨਫੈਕਸ਼ਨ ਦਾ ਟ੍ਰੀਟਮੈਂਟ ਕਰਨਾ ਸ਼ੁਰੂ ਕੀਤਾ ਪਹਿਲੇ ਐਨੀਮਲ ਦੇ ਵਿੱਚ, ਫਿਰ ਦੂਜਾ ਐਨੀਮਲ ਹੋਇਆ, ਉਹਦੇ 'ਚ ਵੀ ਕੀਤਾ। ਲੇਕਿਨ ਜਦੋਂ ਹਿਸਟਰੀ ਪਤਾ ਲੱਗੀ ਕਿ ਇਹਨਾਂ ਨੇ ਯੂਰੀਆ ਸ਼ਾਇਦ ਜ਼ਿਆਦਾ ਪਾਈ ਹੋਈ ਹੈ ਪੱਠਿਆਂ ਨੂੰ, ਤੇ ਵੱਖ-ਵੱਖ ਫਿਰ ਜ਼ਹਿਰਾਂ ਦਾ ਆਪਾਂ ਟ੍ਰੀਟਮੈਂਟ ਕਰਨਾ ਸ਼ੁਰੂ ਕੀਤਾ, ਲੇਕਿਨ ਕਿਸੇ ਵੀ ਜ਼ਹਿਰ ਦੀ ਦਵਾਈ ਨੂੰ ਰਿਸਪੌਂਡ ਨਹੀਂ ਸੀ ਕਰ ਰਹੇ। ਫਿਰ ਇਹਨਾਂ ਦੇ ਸੈਂਪਲ ਜਿਹੜੇ ਆ, ਉਹ ਯੂਨੀਵਰਸਿਟੀ ਭੇਜੇ ਗਏ। ਯੂਨੀਵਰਸਿਟੀ ਤੋਂ ਰਿਪੋਰਟਾਂ ਆਉਣੀਆਂ ਸ਼ੁਰੂ ਹੋਈਆਂ। ਇਹਨਾਂ ਦਾ ਪੋਸਟਮਾਰਟਮ ਅਸੀਂ ਦੋ ਐਨੀਮਲ ਦਾ, ਤਿੰਨ ਐਨੀਮਲ ਦਾ ਕੀਤਾ। ਪੋਸਟਮਾਰਟਮ ਦੀਆਂ ਫਾਈਂਡਿੰਗਸ ਤੋਂ ਇੱਦਾਂ ਲੱਗਦਾ ਸੀਗਾ ਕਿ ਇਨਫੈਕਸ਼ਨ ਹੈਗੀ ਹੈ। ਔਰ ਵੱਖ-ਵੱਖ ਜ਼ਹਿਰਾਂ ਦਾ ਇਲਾਜ ਕਰਦਿਆਂ, ਵੱਖ-ਵੱਖ ਇਨਫੈਕਸ਼ਨਾਂ ਦਾ ਇਲਾਜ ਕਰਦਿਆਂ ਕਿਸੇ ਐਨੀਮਲ 'ਚ ਕੋਈ ਰਿਸਪੌਂਸ ਨਹੀਂ ਸੀ ਆ ਰਿਹਾ। ਔਰ ਸਾਡੇ ਵਾਸਤੇ ਬਹੁਤ ਚਿੰਤਾ ਦਾ ਵਿਸ਼ਾ ਬਣਿਆ ਹੋਇਆ ਸੀ ਕਿ ਪਸ਼ੂ ਪਾਲਕ ਦੇ ਪਸ਼ੂ ਵੀ ਮਰ ਰਹੇ ਹਨ ਤੇ ਪਸ਼ੂ ਪਾਲਕ ਦੇ ਪੈਸੇ ਵੀ ਲੱਗਦੇ ਪਏ ਹਨ ਤੇ ਰਿਸਪੌਂਸ ਜਾਂ ਟ੍ਰੀਟਮੈਂਟ ਦਾ ਪਤਾ ਨਹੀਂ ਸੀ ਲੱਗਦਾ ਪਿਆ। ਅੱਜ ਅਸੀਂ ਸਵੇਰ ਦੇ ਬੈਠੇ ਸੀ ਤੇ ਅਸੀਂ ਸੋਚਿਆ ਕਿ ਇੱਕ ਹੋਰ ਜ਼ਹਿਰ ਦਾ ਇੱਕ ਟਰਾਈ ਕੀਤੀ ਜਾਵੇ ਕਿ ਉਸ ਜ਼ਹਿਰ ਦੀ ਕਾਟ ਇਹਨੂੰ ਦੇ ਕੇ ਦੇਖੀ ਜਾਵੇ। ਜਦੋਂ ਅੱਜ ਅਸੀਂ OPI ਜ਼ਹਿਰ ਦੀ ਇਹਨਾਂ ਨੂੰ ਦਵਾਈ ਕੀਤੀ ਹੈ ਕੱਟੀ ਨੂੰ, ਤੇ ਕੱਟੀ ਜਿਹੜੀ ਕੱਲ੍ਹ ਦੀ ਲੰਮੇ ਪਈ ਸੀ, ਉਹ ਉਸੇ ਵੇਲੇ ਉੱਠ ਪਈ ਹੈ। ਇਸ ਗੱਲ ਤੋਂ ਕਨਫਰਮ ਹੈ ਕਿ ਇਹ OPI ਕਿਸੇ ਨਦੀਨਨਾਸ਼ਕ ਦੀ ਜਾਂ ਕਿਸੇ ਕੀਟਨਾਸ਼ਕ। ਹੁਣ ਦਵਾਈਆਂ ਬਹੁਤ ਸਾਰੀਆਂ ਜਿਹੜੀ ਖੇਤੀ 'ਚ ਯੂਜ਼ ਹੁੰਦੀਆਂ, ਅਲੱਗ-ਅਲੱਗ ਤਰ੍ਹਾਂ ਦੇ ਕੀਟਨਾਸ਼ਕ ਆ, ਅਲੱਗ-ਅਲੱਗ ਤਰ੍ਹਾਂ ਦੇ ਤੁਹਾਡੇ ਨਦੀਨਨਾਸ਼ਕ ਆ, ਉਹ ਯੂਜ਼ ਹੁੰਦੇ ਆ। ਹੁਣ ਕਿਹੜਾ ਕੀਟਨਾਸ਼ਕ ਸੀ ਜਾਂ ਕਿੱਥੋਂ ਆਇਆ ਸੀ, ਪੱਠਿਆਂ ਥਾਣੀ ਆਇਆ ਵਾ, ਉਹ ਤੂੜੀ ਥਾਣੀ ਆਇਆ ਵਾ ਜਾਂ ਵੰਡ ਥਾਣੀ ਆਇਆ ਵਾ, ਉਹ ਕਿਸ ਤਰ੍ਹਾਂ ਆਇਆ, ਇਹਦਾ ਤਾਂ ਨਹੀਂ ਪਤਾ ਲੱਗ ਸਕਦਾ। ਲੇਕਿਨ ਹੈਗਾ ਕੋਈ ਹੈ OPI, ਆਰਗੈਨੋਫਾਸਫੇਟ ਇਨਸੈਕਟੀਸਾਈਡ ਹੀ ਆ, ਕਿਉਂਕਿ ਸਾਡੀ ਟ੍ਰੀਟਮੈਂਟ ਕਰਦਿਆਂ 5 ਮਿੰਟਾਂ ਦੇ ਵਿੱਚ ਕੱਟੀ ਉੱਠ ਕੇ ਖੜ੍ਹੀ ਹੋਈ ਹੈ ਉਹ। ਕਿਉਂਕਿ ਇਹ ਅਲੱਗ-ਅਲੱਗ ਜ਼ਹਿਰਾਂ ਦਾ ਜਦੋਂ ਸਿੰਪਟਮ ਦੇ ਹਿਸਾਬ ਨਾਲ ਇਲਾਜ ਕੀਤਾ ਗਿਆ, ਲੇਕਿਨ ਇੱਕ ਆਇਆ ਕਿ ਕਿਸੇ ਵੀ ਜ਼ਹਿਰ ਦੇ ਇਲਾਜ ਨੂੰ ਰਿਸਪੌਂਡ ਨਹੀਂ ਕਰ ਰਹੀ, ਤੇ ਇੱਕ ਅਸੀਂ ਕਿਹਾ ਕਿ ਇਹ ਟਰਾਇਲ ਕਰਕੇ ਦੇਖੋ। ਜਦੋਂ ਆਹ ਟਰਾਇਲ ਕੀਤਾ ਦਵਾਈ ਮੰਗਾ ਕੇ, ਤਾਂ ਉਹਦੇ ਨਾਲ ਰਿਸਪੌਂਡ ਕੀਤੀ ਹੈ। ਤੇ ਮੈਨੂੰ ਲੱਗਦਾ ਕਿ ਹੁਣ ਗਾਂਹ ਤੋਂ ਇਹਨਾਂ ਦੇ ਘਰ 'ਚ ਸਾਰੇ ਪਸ਼ੂ ਠੀਕ ਰਹਿਣਗੇ। ਆਪਾਂ ਨੂੰ ਦਵਾਈ ਦਾ ਵੀ ਪਤਾ ਲੱਗ ਗਿਆ, ਆਪਾਂ ਨੂੰ ਬਿਮਾਰੀ ਦਾ ਵੀ ਪਤਾ ਲੱਗ ਗਿਆ।
ਸਰ, ਇਹਨਾਂ ਦੇ ਪਸ਼ੂਆਂ ਨੂੰ ਪ੍ਰੋਬਲਮ ਹੁੰਦਿਆਂ ਘੱਟ ਤੋਂ ਘੱਟ 20 ਦਿਨ ਹੋ ਗਏ, 25।
ਨਹੀਂ, 20 ਦਿਨ ਨਹੀਂ ਹੋਏ ਮੇਰੇ ਖਿਆਲ, 9
9 ਤਰੀਕ ਤੋਂ ਹੋਈ।
9 ਤਰੀਕ ਤੋਂ, ਹਾਂਜੀ। ਫਿਰ ਵੀ 10-12 ਦਿਨ ਹੋ ਗਏ ਨੇ ਤੇ ਆਪਾਂ ਟ੍ਰਾਇਲ ਕਰਦਿਆਂ ਕਰਦਿਆਂ ਇੱਕ ਜ਼ਿਮੀਂਦਾਰ ਦੇ ਇੰਨੇ, ਇੱਕ ਮੇਰੀ ਬੇਨਤੀ, ਇੰਨੇ ਪਸ਼ੂ ਉਹਨਾਂ ਦੇ ਮਰ ਗਏ ਨੇ, ਹਵੇਲੀ ਖਾਲੀ ਹੋ ਗਈ ਆ, ਫਿਰ ਸਾਨੂੰ ਜਾ ਕੇ ਬਿਮਾਰੀ ਲੱਭੀ ਆ। ਇੱਥੇ ਸਾਡਾ ਕੋਈ ਫੇਲੀਅਰ ਨਹੀਂ ਗਾ?
ਨਹੀਂ, ਫੇਲਿਅਰ ਦੇਖੋ ਐਦਾਂ ਵਾ, ਜੋ ਵੀ ਸਾਡੇ ਪੱਖ ਤੋਂ ਹੋ ਸਕਦਾ ਸੀ, ਟੀਮਾਂ ਬੁਲਾਉਣੀਆਂ ਜਾਂ ਯੂਨੀਵਰਸਿਟੀ 'ਚ ਸੈਂਪਲ ਭੇਜਣੇ, ਉਹਨਾਂ ਦੇ ਪੋਸਟਮਾਰਟਮ ਕੰਡਕਟ ਕਰਨੇ, ਅਲੱਗ-ਅਲੱਗ ਤਰੀਕੇ ਨਾਲ ਉਹਨੂੰ ਚੈੱਕ ਕਰਕੇ ਦੇਖਣਾ, ਤੇ ਦਵਾਈ ਕਰਨ ਦੇ ਵਿੱਚ ਜਾਂ ਵਿਭਾਗ ਦੇ ਕਿਸੇ ਸਰਵਿਸ ਦੇਣ ਦੇ ਵਿੱਚ ਕੋਈ ਕਮੀ ਨਹੀਂ ਰਹੀ। ਕਿਸੇ ਵੇਲੇ ਕੋਈ ਬਿਮਾਰੀ ਇਸ ਤਰ੍ਹਾਂ ਦੀ ਹੁੰਦੀ ਹੈ ਜਾਂ ਕਹਿ ਲਓ ਕਿ ਹਿਸਟਰੀ ਇੱਦਾਂ ਦੀ ਸੀਗੀ ਕਿ ਪਤਾ ਨਹੀਂ ਸੀ ਲੱਗਦਾ ਕਿ ਕਿਹੜਾ ਜ਼ਹਿਰ ਹੋ ਸਕਦਾ। ਹੁਣ ਜਦੋਂ ਜ਼ਹਿਰ ਦਾ ਪਤਾ ਲੱਗਾ ਵਾ ਤੇ ਅਸੀਂ ਨਾਲ ਹੀ ਉਹਦੀ ਜਦੋਂ ਦਵਾਈ ਕੀਤੀ ਹੈ ਤੇ ਸਾਨੂੰ ਵੀ ਤਸੱਲੀ ਹੋਈ ਹੈ ਕਿ ਆਪਾਂ ਉਸ ਇਲਾਜ ਤੱਕ ਪਹੁੰਚ ਗਏ ਹਾਂ। ਔਰ ਅਗਾਂਹ ਤੋਂ ਸਾਨੂੰ ਐਸ ਪੂਰਾ ਹੁਣ ਯਕੀਨ ਹੈ ਕਿ ਅਗਾਂਹ ਕੋਈ ਪਸ਼ੂ ਇਹਨਾਂ ਦਾ ਨੁਕਸਾਨ ਨਹੀਂ ਹੋਏਗਾ।
ਵੈਕਸੀਨੇਸ਼ਨ ਦੀ ਗੱਲ ਇੱਕ ਸਾਹਮਣੇ ਆਉਂਦੀ ਹੈ ਵੀ ਵੈਕਸੀਨੇਸ਼ਨ ਨਹੀਂ, ਜਿਸ ਤਰੀਕੇ ਨਾਲ ਕਈ ਕਿਸਾਨ ਕਹਿੰਦੇ ਆ, ਕਿੰਨੀ ਵੈਕਸੀਨੇਸ਼ਨ ਹੁਣ ਤੱਕ ਤੁਸੀਂ ਦੇ ਚੁੱਕੇ ਜੋ ਆਪਣੇ ਇਲਾਕੇ ਦੇ ਵਿੱਚ?
ਅਦਲੀਵਾਲ ਪਿੰਡ ਦੇ ਵਿੱਚ 100% ਵੈਕਸੀਨ ਹੋਈ ਹੈ, ਪੂਰੀ ਅਜਨਾਲਾ ਤਹਿਸੀਲ 'ਚ 100% ਵੈਕਸੀਨ ਹੋਈ ਹੈ। ਇਹ ਜ਼ਰੂਰ ਹੋ ਜਾਂਦਾ ਕਿ ਕਿਸੇ ਤੇ ਜਗ੍ਹਾ ਤੇ ਕੋਈ ਬੰਦਾ ਆਪ ਇਨਕਾਰੀ ਹੋਵੇ, ਲੇਕਿਨ ਆਹ ਹੁਣ ਅਸੀਂ ਡਿਵਾਰਮਰ ਘਰ ਘਰ ਜਾ ਕੇ ਵੰਡਿਆ, ਜਿਹੜੇ ਇਨਕਾਰੀ ਵੀ ਸੀਗੇ ਉਹਨਾਂ ਨੂੰ ਵੀ ਕਨਵਿੰਸ ਕਰਕੇ ਅਸੀਂ 100% ਵੈਕਸੀਨੇਸ਼ਨ ਕੀਤੀ ਹੈ। ਕਿਉਂਕਿ ਤੁਸੀਂ ਪੱਤਰਕਾਰ ਹੋ, ਤੁਸੀਂ ਸਾਡਾ ਚੌਥਾ ਥੰਮ੍ਹ ਜੇ, ਤੁਹਾਨੂੰ ਵੀ ਪਤਾ ਲੱਗ ਜਾਂਦਾ। ਮੇਰੇ ਖਿਆਲ ਨਾਲ ਸ਼ਾਇਦ ਹੀ ਕੋਈ ਕਿਸੇ ਨੇ ਬਦੋ ਬਦੀ ਕਿਹਾ ਹੋਵੇ ਕਿ ਮੈਂ ਤੇ ਲਵਾਣੀ ਨਹੀਂ, ਉਹ ਵੱਖਰੀ ਗੱਲ ਆ, ਲੇਕਿਨ ਮੇਰੇ ਖਿਆਲ ਨਾਲ ਸਾਡੀ ਹਰ ਬੰਦਾ ਹਰ ਘਰ 'ਚ ਪਹੁੰਚਿਆ ਵਾ ਵੈਕਸੀਨ ਲੈ ਕੇ।
ਠੀਕ।
ਧੰਨਵਾਦ।
ਤੇ ਕੀ ਕਹਿਣਾ ਚਾਹੁੰਦੇ ਹੋ?
ਮੇਰਾ ਨਾਮ ਨੰਬਰਦਾਰ ਸੰਤੋਖ ਸਿੰਘ ਹੈ ਜੀ, ਪਿੰਡ ਮੇਰਾ ਅਦਲੀਵਾਲਾ ਤੇ ਮੈਂ ਇੱਕ ਕਿਸਾਨ ਆਗੂ ਹਾਂ। ਅੱਛਾ, ਬੇਨਤੀ ਇਸ ਤਰ੍ਹਾਂ ਵੀ ਸਾਡੇ ਨਾ ਪਿੰਡ ਆਪਣਾ ਬਰਾਦਰੀ ਆ, ਮਿੱਤਰ ਮੁੰਡਾ ਬਲਦੇਵ ਸਿੰਘ ਨੰਬਰਦਾਰ ਈ ਉਹ ਵੀ, ਉਹਦੇ ਡੰਗਰ ਨਾ ਪਿਛਲੇ ਇੱਕ ਡੇਢ ਹਫ਼ਤੇ ਤੋਂ ਬਿਮਾਰ ਚੱਲੇ ਆ ਰਹੇ ਸੀ ਤੇ ਡਾਕਟਰਾਂ ਦੀਆਂ ਟੀਮਾਂ ਟਾਈਮ ਦੇ ਟਾਈਮ ਆ ਕੇ ਟ੍ਰੀਟਮੈਂਟ ਕਰਦੇ ਨੇ, ਪਰ ਉਹਨਾਂ ਦੇ ਟ੍ਰੀਟਮੈਂਟ ਕਰਦਿਆਂ ਕਰਦਿਆਂ ਵੀ ਸੱਤ ਡੰਗਰ ਜਿਹੜੇ ਨੇ ਉਹ ਮਰ ਚੁੱਕੇ ਆ। ਤੇ ਹੁਣ ਵੀ ਡਾਕਟਰਾਂ ਦੀ ਟੀਮ ਜਿਹੜੀ ਇੱਥੇ ਮੌਕੇ ਤੇ ਉਪਲਬਧ ਸੀਗੀ, ਹੁਣ ਵੀ ਡਾਕਟਰ ਸਾਹਿਬ ਸਾਰੇ ਆਏ ਨੇ, ਡਿਪਟੀ ਡਾਕਟਰ ਸਾਹਿਬ ਵੀ ਆਏ ਸੀਗੇ ਤੇ ਉਹ ਇਹਦੇ ਬਾਰੇ ਜਿਹੜੇ ਆ ਉਹ ਡਏ ਨੇ ਪੜਤਾਲ ਕਰਨ ਵੀ ਕੀ ਨੁਕਸਾਨ ਹੋਇਆ, ਕੀ ਨਹੀਂ। ਬਾਕੀ ਲੁਧਿਆਣਾ ਯੂਨੀਵਰਸਿਟੀ ਤੋਂ ਵੀ ਇਹਨਾਂ ਦੇ ਅਸੀਂ ਕੱਲ੍ਹ ਜਿਹੜੇ ਸੀਗੇ ਉਹ ਸੈਂਪਲ ਦੇ ਕੇ ਆਏ ਸੀ, ਉਹਨਾਂ ਦੀ ਰਿਪੋਰਟ ਵੀ ਸਾਨੂੰ ਅੱਜ ਆਉਣੀ ਹੈ। ਤੇ ਮੈਂ ਅਸਲ ਦੇ ਵਿੱਚ ਇਹ ਸੋਚ ਰਿਹਾ ਵੀ ਜਿਸ ਤਰ੍ਹਾਂ ਕਿਸਾਨ ਦੇ ਵਿੱਚ ਕੋਲ ਨਾ ਇੱਕ ਦੁੱਧ ਦਾ ਕਿੱਤਾ ਜਿਹੜਾ ਬੜਾ ਸਹਾਇਕ ਕਿੱਤਾ ਹੁੰਦਾ ਤੇ ਉਹਦੀ ਕਿਸਾਨ ਦੀ ਜਿਹੜੀ ਆ ਉਹ ਬੜੀਆਂ ਜ਼ਰੂਰਤਾਂ ਪੂਰੀਆਂ ਕਰ ਲੈਂਦਾ, ਪਰ ਜਿਸ ਤਰ੍ਹਾਂ ਇਸ ਕਿਸਾਨ ਪਰਿਵਾਰ ਦਾ ਇੰਨੇ ਪਸ਼ੂ ਮਰ ਜਾਣ ਦੇ ਕਰਕੇ ਮਾਲੀ ਨੁਕਸਾਨ ਹੋਇਆ ਤੇ ਬੜੀ ਵੱਡੀ ਸੱਟ ਵੱਜੀ ਇਸ ਪਰਿਵਾਰ ਨੂੰ। ਪਰ ਮੇਰੀ ਸਰਕਾਰ ਦੇ ਕੋਲੋਂ ਮੰਗ ਆ ਕਿ ਇਹਨਾਂ ਦਾ ਘੱਟ ਤੋਂ ਘੱਟ 8 ਤੋਂ 10 ਲੱਖ ਰੁਪਏ ਨੁਕਸਾਨ ਹੋ ਚੁੱਕਾ ਤੇ ਸਰਕਾਰ ਕੋਲੋਂ ਮੰਗ ਕਰਦੇ ਹਾਂ ਵੀ ਇਹਨਾਂ ਦੀ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਫਾਈਨੈਂਸ਼ੀਅਲ ਮਦਦ ਕੀਤੀ ਜਾਵੇ।
ਠੀਕ। ਕੀ ਗੱਲਬਾਤ ਹੋਈ ਹੈ ਜੀ ਸਾਰੀ?
ਮੇਰਾ ਨਾਂ ਜੀ ਬਲਦੇਵ ਸਿੰਘ, ਸਨ ਆਫ ਸਰਦੂਲ ਸਿੰਘ, ਪਿੰਡ ਅਦਲੀਵਾਲਾ, ਜ਼ਿਲ੍ਹਾ ਅੰਮ੍ਰਿਤਸਰ। ਗੱਲ ਇੰਜ ਹੋਈ ਹੈ ਜੀ, ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਇੱਥੇ ਆਉਣ ਤੇ।
ਮਤਲਬ ਗੱਲ ਇੰਜ ਹੋਈ ਵੀ 9 ਤਰੀਕ ਇੱਕ ਝੋਟੀ ਢਿੱਲੀ ਹੁੰਦੀ, ਉਹਦੇ ਮੂੰਹ ਚੋਂ ਪਾਣੀ ਆਉਂਦਾ। ਅਸੀਂ ਡਾਕਟਰ ਸਾਹਿਬ ਨਾਲ ਗੱਲ ਕਰਕੇ, ਚਲੋ ਡਾਕਟਰ ਸਾਹਿਬ ਆਏ ਵੀ, ਉਹਨੂੰ ਟੀਕੇ ਟੂਕੇ ਲਾਏ, ਪਰ ਉਹ ਕਵਰ ਨਹੀਂ ਹੋਈ। ਅਗਲੇ ਦਿਨ ਇੱਕ ਝੋਟੀ ਫੇਰ ਮਤਲਬ ਬਿਮਾਰ ਹੋ ਜਾਂਦੀ ਹੈ। ਫਿਰ ਡਾਕਟਰ ਸਾਹਿਬ ਆਣ ਕੇ ਤੇ ਉਹਨਾਂ ਮੰਨ ਲਓ ਜੋ ਵੀ ਦਾ ਟ੍ਰੀਟਮੈਂਟ ਕੀਤਾ ਉਹਨਾਂ, ਉਹਦੇ ਦਵਾਈ ਮੰਨ ਲਓ ਗਲੂਕੋਜ਼ ਦੇ ਰਾਹੀਂ ਜਿਹੜੀ ਅਸੀਂ ਉਹ ਭੇਜੀ। ਇੱਕ ਦਿਨ ਛੱਡ ਕੇ ਤੇ ਮੰਨ ਲਓ 9, ਇੱਕ 10 ਤਰੀਕ ਨੂੰ ਹੋਈ, ਫਿਰ 12 ਤਰੀਕ ਨੂੰ ਦੋ ਝੋਟੀਆਂ ਸਾਡੀਆਂ ਫਿਰ ਰਾਤ ਹੋ ਗਈਆਂ। ਉਹ ਕਵਰ ਕੋਈ ਨਹੀਂ ਮੰਨ ਲਓ ਡੰਗਰ ਵਿੱਚ ਹੋਇਆ ਤੇ ਚਾਰ ਡੰਗਰ ਜਿਹੜੇ ਦੁਧਾਰੂ ਸੀ, ਦੁੱਧ ਵਾਲੇ, ਉਹ ਮੰਨ ਲਓ ਇੱਕੇ ਰਾਤ 'ਚ ਹੀ ਜਿਹੜੇ ਸੀ ਉਹ ਮੂੰਹ 'ਚੋਂ ਇਦਾਂ ਹੀ ਪਾਣੀ ਆਵੇ, ਇਦਾਂ ਹੀ ਮੰਨ ਲਓ ਲਾਲਾਂ ਆਉਣ। ਚਲੋ ਟ੍ਰੀਟਮੈਂਟ ਡਾਕਟਰ ਸਾਹਿਬ ਉਦੋਂ ਤੇ ਹੀ ਕਰਨ ਡਏ ਆ। ਹਾਂਜੀ, ਮੰਨ ਲਓ ਅਸੀਂ ਲੁਧਿਆਣੇ ਵੀ ਗਏ ਆ ਕੱਲ੍ਹ ਮੁਲਾਹਜ਼ਾ ਕਰਾ ਕੇ ਡੰਗਰਾਂ ਦੋਵਾਂ ਦਾ, ਤੇ ਉੱਥੋਂ ਅਜੇ ਰਿਪੋਰਟ ਤੇ ਸ਼ਾਇਦ ਕੱਲ੍ਹ ਜਾਂ ਪਰਸੋਂ ਆਵੇ। ਫਿਰ ਬਾਅਦ ਦੇ ਵਿੱਚ ਮੰਨ ਲਓ ਡੰਗਰ ਜਿਹੜੇ ਮਰਨੇ ਸ਼ੁਰੂ ਹੋ ਗਏ, ਪਹਿਲਾਂ ਦੋ ਮਰੀਆਂ, ਫਿਰ ਤਿੰਨ ਮਰੀਆਂ, ਰਾਤੀ ਵੀ ਦੋ ਮਰੀਆਂ। ਮੰਨ ਲਓ ਹੁਣ ਇੱਕ ਮੱਝ ਫੇਰ ਮਰ ਗਈ ਆ ਦੁਧਾਰੂ ਵਾਲੀ। ਹਾਂਜੀ, ਤੇ ਨੁਕਸਾਨ ਦੇ ਸੱਤ ਅੱਠ ਡੰਗਰ ਜਿਹੜੇ ਆ ਉਹ ਮਰ ਗਏ ਆ। ਹੁਣ ਜਿਹੜੇ ਕੁਝ ਡੰਗਰ ਜਿਹੜੇ ਮਹਿਰੂ ਸੀ, ਉਹ ਅਸੀਂ ਦੂਸਰੇ ਵੀਰ ਜੀ ਹੁਣਾਂ ਦੀ ਹਵੇਲੀ ਸੀ, ਲਖਵੀਰ ਸਿੰਘ ਨੰਬਰਦਾਰ ਦੇ ਹੁਣਾਂ ਦੀ, ਉੱਧਰ ਬੰਨ੍ਹ ਕੇ ਆਏ ਆ। ਜਿਹੜੇ ਗੋਕੇ ਦੋ ਤਿੰਨ ਉਹ ਚਲੋ ਇੱਥੇ ਆ। ਤੇ ਨੁਕਸਾਨ ਤੇ ਵੇਖੋ ਜੀ ਬਹੁਤ ਜ਼ਿਆਦਾ ਹੋਇਆ। ਹੋਰ ਵੀ ਭੈਣ ਭਰਾ ਕਿਸੇ ਨੂੰ ਜਿਹੜਾ ਆ, ਇਹ ਮੰਨ ਲਓ ਵੀ ਸਰਕਾਰ ਨੂੰ ਵੀ ਅਸੀਂ ਅਪੀਲ ਕਰਦੇ ਆ ਵੀ ਕੋਈ ਨਾ ਕੋਈ ਦਵਾਈ ਜਾਂ ਕੋਈ ਮੈਡੀਸਨ ਹੋਰ ਲੋਕਾਂ ਦੇ, ਜ਼ਿਮੀਂਦਾਰਾਂ ਦੇ, ਜੋ ਵੀ ਭੈਣ ਭਰਾ ਨੇ ਡੰਗਰ ਰੱਖੇ, ਉਹ ਬਚਾਅ ਹੋਵੇ।
ਇਹਦੇ ਦੌਰਾਨ ਤੁਹਾਡਾ ਡਾਕਟਰਾਂ ਨੇ ਕੋਈ ਜਿਹੜਾ ਵਿਭਾਗ ਨੇ ਕਿੰਨਾ ਕੁ ਕੀਤਾ?
ਨਹੀਂ, ਉਹਨਾਂ ਵੇਖੋ ਜੀ ਵੱਧ ਤੋਂ ਵੱਧ ਸਾਡੀ ਮਦਦ ਕੀਤੀ ਆ, ਵੱਧ ਤੋਂ ਵੱਧ ਜੋ ਵੀ ਮੰਨ ਲਓ ਜਿੱਥੋਂ ਵੀ ਉਹਨਾਂ ਡਾਕਟਰ ਨੂੰ ਕਿਸੇ ਨੂੰ ਪੁੱਛਿਆ, ਲੁਧਿਆਣਿਓਂ ਪੁੱਛਿਆ ਜਾਂ ਹੋਰ ਕਿਸੇ ਹਲਕੇ ਚੋਂ ਡਾਕਟਰ ਨੂੰ ਪੁੱਛਿਆ, ਉਹ ਵੀ ਇੱਥੇ ਪਹੁੰਚੇ। ਉਹਨਾਂ ਵੀ ਚਲੋ ਵੱਧ ਤੋਂ ਵੱਧ ਸਾਡੇ ਨਾਲ ਸਹਿਯੋਗ ਦਿੱਤਾ।
ਤੁਹਾਨੂੰ ਪਸ਼ੂਆਂ ਨੂੰ ਕੋਈ ਦਵਾਈ ਪਿਆਈ ਗਈ ਸੀ ਪਹਿਲਾਂ? ਕਿਉਂਕਿ ਮੂੰਹ ਖੁਰ ਦੀ ਬਿਮਾਰੀ ਚੱਲ ਰਹੀ ਹੈ, ਪਹਿਲਾਂ ਦਵਾਈ ਕੋਈ ਪਿਆਈ ਗਈ?
ਪਹਿਲਾਂ ਦਵਾਈ ਚੱਲਦੀ ਸੀ, ਜਦੋਂ ਮੰਨ ਲਓ ਕੋਈ ਮੂੰਹ ਖੁਰ ਦੀ ਜਾਂ ਕੋਈ ਹੋਰ ਕੋਈ ਦਵਾਈ ਆਉਂਦੀ ਆ, ਇੱਥੇ ਸਾਡੇ ਕੋਲ ਡਾਕਟਰ ਸਾਹਿਬ ਦੇ ਕੇ ਜਾਂਦੇ ਆ।
ਦੇ ਕੇ ਜਾਂਦੇ ਰਹੇ ਆ, ਪਿਆਉਂਦੇ ਰਹੇ ਆ?
ਹਾਂਜੀ, ਹਾਂਜੀ, ਹਾਂਜੀ।
ਠੀਕ ਹੈ, ਕੀ ਮੰਗ ਕਰਦੇ ਜੋ?
ਅਸੀਂ ਮੰਗ ਤਾਂ ਮੰਨ ਲਓ ਵੇਖੋ ਜੀ, ਸਰਕਾਰ ਕੋਲ ਵੀ ਇਹ ਕਰਦੇ ਆ ਵੀ ਇੰਨਾ ਮੰਨ ਲਓ 7-8 ਲੱਖ ਦਾ ਨੁਕਸਾਨ ਹੋ ਗਿਆ, ਕੋਈ ਇਹਦਾ ਵੀ ਕੋਈ ਹੱਲ ਕੱਢਣਾ ਚਾਹੀਦਾ। ਗਾਂਹ ਵੀ ਮੰਨ ਲਓ ਜਿਹੜਾ ਆ, ਜਿੱਦਾਂ ਕਿਸੇ ਦਾ ਕੋਈ ਹੋਰ ਨਾ ਡੰਗਰ ਕੋਈ ਨੁਕਸਾਨ ਹੋਵੇ ਤੇ।
ਠੀਕ ਹੈ।
ਇਹਦਾ ਹੁਣ ਕੀਤਾ ਟ੍ਰੀਟਮੈਂਟ ਕੋਈ?
ਹਾਂਜੀ, ਹਾਂਜੀ, ਇਹਦਾ ਹੁਣ ਕੀਤਾ, ਹੁਣ ਇਹ
ਜ਼ਹਿਰ ਦਾ ਕੀਤਾ ਟ੍ਰੀਟਮੈਂਟ। ਅੱਛਾ। ਉੱਥੋਂ ਸ਼ੁਰੂ ਹੋਈ ਸੀ।
ਅੱਛਾ, ਫੜੋ, ਫੜੋ।
ਆ ਵੇਖੋ ਭਾਜੀ, ਯਾਰ ਵੇਖੋ ਡਾਕਟਰ ਸਾਹਿਬ।
ਅੱਖ ਦੇਖਦੇ ਆ ਵੀ ਕਿੱਦਾਂ ਦੀ ਹੈ।
ਅੱਖ ਇਹਦੀ ਨਾ, ਇਹਦੇ ਫੀਅਰਸਮ ਵੀ ਹੋਈ ਨਾ।
ਹਾਂਜੀ ਹਾਂਜੀ।
ਫਿਰ ਇੱਕ ਜਿਹੜੇ ਡੰਗਰ ਥੋੜ੍ਹੀ ਜਿਹੀ ਬਹਿ ਕੇ ਉੱਠਿਆ ਹੋਇਆ ਨਾ, ਉਹ ਹੋਰ ਡਰਦਾ ਕਿ
ਹਾਂਜੀ। ਅਮਾਨ ਦੀ ਚਾਹ ਪੁੱਤ।
ਹੁਣ ਤੁਸੀਂ ਦੇਖੋ ਨਾ, ਓਪੀਆਈ ਦੇ ਵਿੱਚ ਕਦੀ ਕਈ ਵਾਰ ਡਰਾਈ ਫੀਡ ਹੁੰਦਾ।
ਥੋੜੇ ਜਿਹੇ ਥੋੜੀ ਹੁੰਦੀ ਹੈ, ਹਾਂਜੀ, ਡਾਇਰੀਆ ਲੱਗਦਾ, ਪਰ ਚਲੋ ਹੁਣ ਸਾਡੀ ਦਵਾਈ ਕੰਮ ਕਰ ਗਈ, ਹਾਂ, ਠੀਕ ਆ। ਅਸੀਂ ਇਹਦੇ ਨਾਲ, ਹਾਂਜੀ, ਬਿਲਕੁਲ ਜੀ, ਅਸੀਂ ਤੇ
ਨਹੀਂ, ਪੱਠੇ ਦੀ ਨਾਈਟ੍ਰੇਟ ਦੀ ਰਿਪੋਰਟ ਕਰਾਈ ਨਾ ਆਪਾਂ, ਨਾਈਟ੍ਰੇਟ ਦੀ ਰਿਪੋਰਟ ਨਹੀਂ ਆਈ, ਜਿਹੜੀ ਓਪੀਆਈ ਦੀ ਰਿਪੋਰਟ ਨਹੀਂ ਆਈ।
ਤੇ ਕਈ ਵਾਰ ਕਿਸੇ ਨੂੰ ਪਤਾ ਨਹੀਂ ਕਿ ਵੀ ਉਹਨੇ ਆਪ ਨਹੀਂ ਕੀਤੀ ਹੁੰਦੀ, ਉਹ ਕਿਸੇ ਵੇਲੇ ਕੋਈ ਐਕਸੀਡੈਂਟਲੀ ਹੋ ਜਾਂਦੀ ਹੈ।
ਨਹੀਂ ਪਤਾ ਹੁੰਦਾ, ਨਹੀਂ ਪਤਾ।
ਹਾਂਜੀ।
ਕੋਈ ਲੰਘ ਜਾਂਦਾ, ਕੋਈ ਟੱਪ ਜਾਂਦਾ ਕੋਈ।
ਕਈ ਵਾਰ ਹੁੰਦਾ ਜੀ ਵੀ ਸਾਡੇ ਕੋਲ ਕੋਈ ਸਪਰੇਅ ਪਾਣੀ
ਮੈਂ ਆ ਗਿਆ, ਆ ਗਿਆ, 10 ਮਿੰਟਾਂ 'ਚ ਆ ਗਿਆ, 10 ਮਿੰਟਾਂ 'ਚ।
ਹਾਂ, ਚੰਗੀ ਤਰ੍ਹਾਂ ਧੋਂਦੇ ਵੀ ਨਹੀਂ। ਇਹ ਗੱਲ ਤੁਹਾਡੀ ਨਾਲ ਮੈਂ ਸਹਿਮਤ ਐਗਰੀ ਬਿਲਕੁਲ।
ਐਕਸੀਡੈਂਟਲੀ ਉਹ ਕਿਸੇ ਵੇਲੇ ਹੋ ਜਾਂਦੀ ਹੈ। ਉਹ ਵੇਖ ਕੇ ਐਂ ਲੱਗਿਆ ਕਿ ਯਾਰ ਇਹ ਕੰਮ
ਪੱਠੇ ਖਾਣ ਲੱਗ ਪਈ, ਹਾਂ ਹਨਾ, ਪੱਠੇ ਵੀ ਖਾਣ ਲੱਗ ਪਈ, ਖੜੀ ਵੀ ਹੋ ਗਈ ਹੈ ਔਰ ਹੋਈ ਵੀ ਉਸੇ ਕੀਟਨਾਸ਼ਕ।